ਚੱਲੇ ਜੀ ਆਪਣੇ ਇੱਕ ਹੋਰ ਤੀਹ ਪਚਵੰਜਾ ਐਨ ਵੀ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਅੱਜ ਸੋਮਵਾਰ ਹੈ ਬਾਈ, ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਬਾਈ, ਪਰਸੋਂ ਵੀ ਕੱਲ੍ਹ ਵੀ ਦੱਸਿਆ ਸੀ ਵੀ ਆਪਾਂ ਟਰੈਕਟਰ ਦੇਣੇ ਇੱਕ ਦੋ ਨਵੇਂ ਹੋਰ। ਤੇ ਪਿਛਲੇ ਦਿਨਾਂ 'ਚ ਵੀ ਆਪਣੇ ਦੋ ਤਿੰਨ ਟਰੈਕਟਰ ਵਧੀਆ ਵਿਕੇ ਨੇ, ਤੇ ਹੁਣ ਵੀ ਅੱਗੇ ਵੀ ਮਹਾਰਾਜ ਦੀ ਕਿਰਪਾ ਨਾਲ ਹੋਰ ਹੈਗੇ ਨੇ ਆਪਣੇ ਕੋਲ ਪਾਰਟੀਆਂ ਟਰੈਕਟਰ ਵਾਲੀਆਂ। ਤੇ ਅੱਜ ਇੱਕ ਆਪਾਂ ਟਰੈਕਟਰ ਹੋਰ ਦੇਣ ਲੱਗੇ ਹਾਂ ਜੀ ਨਵਾਂ ਤਿੰਨ ਸਿਲੰਡਰ ਵਾਲਾ ਤੀਹ ਪਚਵੰਜਾ ਐਨ ਵੀ। ਸਰੀਰ ਬਾਈ ਥੋੜ੍ਹਾ ਜਿਹਾ ਬ੍ਰੇਕ ਡਾਊਨ ਜਿਹਾ ਕੱਲ੍ਹ ਪਰਸੋਂ ਦਾ, ਤੇ ਬਾਕੀ ਲੱਗੇ ਡਿਲੀਵਰੀ ਕਰਨ ਬਾਈ ਟਰੈਕਟਰ ਦੀ। ਬਣੇ ਰਹੋ ਬਲੌਗ 'ਚ। ਚਲੋ ਜੀ ਬਾਈ, ਪਹਿਲਾਂ ਤੁਹਾਨੂੰ ਮਿਲਾਉਂਦੇ ਮਾਮਾ ਸ਼੍ਰੀ ਨਾਲ। ਹੋਰ ਜੀ ਮਾਮਾ ਜੀ?
ਠੀਕ ਹੈ ਪੁੱਤ, ਠੀਕ ਹੈ।
ਠੀਕ ਹੈ ਜੀ।
Jaggu Mahal ਚੈਨਲ ਦੇਖਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਗੋਡੀ ਹੱਥ। ਮਹਾਰਾਜ ਕਿਰਪਾ ਕਰੇ, ਤਰੱਕੀ ਬਖਸ਼ੇ ਤੇਰੇ ਚੈਨਲ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਸੁਣਾਓ?
ਬਸ ਵਧੀਆ ਜੀ, ਕਰਤੀਆਂ ਵਧਾਈਆਂ ਫਿਰ।
ਅੱਜ ਵਧਾਈਆਂ ਹੋ ਗਈਆਂ, ਮਹਾਰਾਜ ਦੀ ਕਿਰਪਾ।
ਠੀਕ ਹੈ ਜੀ। ਠੀਕ ਹੈ ਜੀ।
ਮੰਡੀ ਆਪਣੇ ਵਾਸਤੇ ਵਧੀਆ ਰਹਿੰਦੀ ਫਿੱਟ।
ਹਾਂਜੀ ਹਾਂ, ਪਰਸੋਂ ਵੀ ਕਰੀ ਤੀ।
ਆਪਾਂ ਪਰਸੋਂ ਵੀ ਗੱਲ ਹੋਈ ਸੀਗੀ ਆਪਣੇ, ਜਦ ਤੋਂ ਕਣਕ ਆਉਣ ਲੱਗੀ, ਜ਼ਿਮੀਂਦਾਰ ਵੀਰ ਆ ਗਏ, ਜਦ ਤੋਂ ਟਰੈਕਟਰ ਫਿਰ ਸਟਾਰਟ ਹੋ ਜਾਂਦਾ ਵਧੀਆ ਵਿਕਣ ਨੂੰ।
ਹਾਂ ਜੀ। ਹਾਂਜੀ
ਉਦਾਂ ਵੀ ਵਿਕਦਾ, ਫਿਰ ਥੋੜਾ ਕੰਮ ਜ਼ਿਆਦਾ ਵਧੀਆ ਚੱਲ ਪੈਂਦਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ, ਠੀਕ ਹੈ ਜੀ। ਨਹੀਂ ਅੱਗੇ ਵੀ ਜਦੋਂ ਆਪਣੀ ਦੂਈ ਵੀ ਆਉਂਦੀ, ਜਦੋਂ ਆਪਣਾ ਝੋਨੇ ਦਾ ਸੀਜ਼ਨ ਹੁੰਦਾ।
ਬਾਈ ਉਹਨੇ ਮੇਰੇ ਮਿੱਤਰ ਨੇ। ਹਾਂ ਹਾਂ, ਗਰਦਾ ਗੁਰਦਾ ਬਹੁਤ ਹੁੰਦਾ, ਪਰ ਟਰੈਕਟਰ ਵੱਧ ਵਿਕਦੇ ਨੇ ਉਹ ਟਾਈਮ।
ਹਾਂਜੀ ਹਾਂ, ਠੀਕ ਹੈ ਜੀ।
ਹਾਂ ਵਧੀਆ, ਠੀਕ ਹੈ ਕੁੱਲ ਮਿਲਾ ਕੇ। ਮਹਾਰਾਜ ਪਤਾ ਨਹੀਂ ਕਿਹੜੇ ਰੰਗਾਂ ਚ ਰਾਜੀ। ਹਾਂਜੀ ਹਾਂਜੀ ਹਾਂਜੀ, ਅੱਜ ਨੇੜੇ ਨੂੰ
ਬਿਲਕੁਲ ਜੀ ਬਿਲਕੁਲ, ਇਹ ਵੀ ਬੰਦੇ ਆਪਣੇ ਪੁਰਾਣੇ ਆ, ਹੈ ਨਾ ਜੀ। ਹਾਂਜੀ ਹਾਂ, ਆ ਜਾਓ।
ਵੀਰ ਬਾਈ ਨੇ ਪਹਿਲਾਂ ਦੋ ਟਰੈਕਟਰ ਦਿੱਤੇ ਹੋਏ ਨੇ ਆਪਾਂ ਪਹਿਲਾਂ ਵੀ।
ਠੀਕ ਹੈ ਜੀ। ਲਓ ਪਹਿਲਾਂ ਮੂੰਹ ਮਿੱਠਾ ਕਰ ਲਓ ਜੀ।
ਬਾਈ ਚਲਾ ਚਲੂ ਕੇ ਵੀਰ ਮਿੱਤਰ ਬਾਈ ਉਹਨਾਂ ਦਾ। ਹਾਂਜੀ,
ਤੇ ਬਾਈ ਨੂੰ ਪਹਿਲਾਂ ਬੜਾ ਗਿਆ ਵਾ।
ਉਹ ਦੂਜੇ ਵੀਰੇ ਕੋਲ ਹੈ ਪਰਜੀਤ ਵੀ ਆਇਆ ਮਾੜਾ ਜਿਹਾ।
ਠੀਕ ਹੈ ਜੀ, ਆ ਜਾਓ
ਇਸ ਵੀਰੇ ਕੋਲ ਹੈ ਵੀਰ ਨੇ ਚਲਾ ਚਲੂ ਕੇ ਟਰੈਕਟਰ ਦੇਖਿਆ।
ਬਾਈ। ਸਤਿ ਸ਼੍ਰੀ ਅਕਾਲ।
ਨਾ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਮੈਂ ਠੀਕ ਠਾਕ ਵੀਰੇ।
ਬਾਈ ਦੇ ਮਿੱਤਰ ਨੇ ਦੂਜਾ ਵੀਰੇ ਨੇ ਟਰੈਕਟਰ ਲਿਆ, ਜਿਹੜੀ ਉਧਰ ਹੈਲਪ ਕਰੀ ਗਈ।
ਠੀਕ ਹੈ, ਠੀਕ ਹੈ ਜੀ।
ਉਹ ਵਾਲੀ ਤਾਂ ਮੇਰਾ ਵੀ ਹੈਗਾ ਥੋੜਾ ਜਿਹਾ, ਪਰ ਉਧਰ ਜ਼ਿਆਦਾ ਨਹੀਂ, ਫਿਰ ਵੀ ਚਲੋ ਫਰਕ ਹੁੰਦਾ ਹੀ ਆ, ਪਿੰਡ ਦਾ
ਹਾਂ ਹਾਂ,
ਨਾ ਤਾਂ ਕੋਈ ਚੱਕਰ ਨਹੀਂ।
ਕੰਮ ਹੈ।
ਠੀਕ ਹੈ ਜੀ।
ਕਸਾਈ ਕਸੂਈ ਖਾਸੀ ਕਰੀ ਜਾਣੀ।
ਯਾਨੀ ਕਿ ਬਾਈ ਦੀ ਕਹਿਣ ਤੇ ਹੀ ਟਰੈਕਟਰ ਲਿਆ ਬਾਈ ਇਹਨਾਂ ਨੇ।
ਲਿਆ ਵੀ ਹੈ ਫਿਰ ਬਾਈ ਨੇ ਦਵਾਇਆ ਵੀ ਜਮਾ ਲੋਟ ਹੈ।
ਅੱਛਾ, ਠੀਕ ਹੈ ਜੀ।
ਹਾਂ ਹਾਂ, ਵੀਰ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਆਪਣੇ ਸਿਰ ਆਪਣੇ, ਕਹਿੰਦਾ ਆਪਾਂ ਤਾਂ ਪੰਜ ਰੁਪਏ ਵੀ ਨਹੀਂ ਵੀ ਕੋਲ ਤੇ ਪਾ ਦੂੰਗੇ।
ਠੀਕ ਹੈ। ਹਾਂ
ਵਧੀਆ ਗੱਲ ਆ ਯਾਰ, ਤਾਂ ਫਿਰ ਇਹੋ ਜਿਹਾ ਹੀ ਹੋਣਾ ਚਾਹੀਦਾ।
ਵੀ ਮਤਲਬ ਕਿ ਸੌਦਾ ਹੋਣਾ ਚਾਹੀਦਾ, ਹੈ ਨਾ ਜੀ।
ਹਾਂ ਹਾਂ ਯਾਰ ਵੀ ਇਹੋ ਜਿਹਾ ਹੀ ਚਾਹੀਦਾ ਜਿਹੜਾ ਫਾਇਦਾ ਕਰੇ ਯਾਰ ਦਾ, ਕਿ ਨਹੀਂ?
ਠੀਕ ਹੈ ਜੀ, ਠੀਕ ਹੈ,
ਨਹੀਂ ਕਿਆ ਕਰਾਉਣਾ ਯਾਰੀ ਦੋਸਤੀ ਤੇ, ਕਿ ਨਹੀਂ ਜੀ?
ਹਾਂ ਉਹ ਤਾਂ ਹੈ ਜੀ, ਉਹ
ਹਾਂ ਨਾ ਵੀਰੇ,
ਠੀਕ ਹੈ ਜੀ।
ਤਾਂ ਹੈ।
ਟਰੈਕਟਰ ਠੀਕ ਚੱਲਦਾ ਪਹਿਲਾਂ ਵੀ
ਬਾਈ ਆਪਾਂ ਤੋਂ ਕਿੰਨਾ ਟਾਈਮ ਪਹਿਲਾਂ ਲੈ ਗਏ ਸੀ ਟਰੈਕਟਰ?
ਹਾਂ ਜੀ ਹਾਂ, ਵਧੀਆ ਚੱਲਦਾ ਟਰੈਕਟਰ ਜੀ।
ਦੋ ਹਜ਼ਾਰ ਚੌਵੀ ਮਾਡਲ ਆਪਣਾ ਤੇਈ ਹੈ।
ਪਹਿਲਾਂ ਚੌਵੀ ਮਾਡਲ ਹੈ ਜੀ।
ਹਾਂ ਚੌਵੀ ਹੈ।
ਹੂੰ।
ਚੌਵੀ ਚ ਲੈ ਗਏ ਤੇ। ਠੀਕ ਹੈ ਜੀ।
ਟੂ ਸਪੀਡ ਦਾ ਆਪਣਾ ਥ੍ਰੀ ਦਾ?
ਨਾ ਥ੍ਰੀ ਸਪੀਡ ਹੈ ਜੀ।
ਥ੍ਰੀ ਸਪੀਡ ਦਾ ਠੀਕ ਚੱਲਦਾ,
ਥ੍ਰੀ ਸਪੀਡ।
ਹਾਂਜੀ ਹਾਂ, ਵਧੀਆ ਚੱਲਦਾ।
ਖਰਚਾ ਪਤਾ ਵੀ ਠੀਕ ਹੀ ਹੈ, ਕੰਮ ਵਧੀਆ ਕਰਦਾ।
ਹਾਂ, ਖਰਚਾ ਪਤਾ ਜਮਾਂ ਵਧੀਆ।
ਬਾਈ ਕਹਿੰਦੇ ਦਸ ਫੁੱਟਾ ਰੂਟਾਵੀਟਰ ਪਾ ਦੇਣੇ ਇਹਨੂੰ।
ਹਾਂਜੀ ਹਾਂ।
ਠੀਕ ਹੈ ਜੀ।
ਹਾਂ ਦਸ ਪਾਇਆ ਅਸੀਂ।
ਤੀਹ ਪਚਵੰਜਾ ਡੀ ਹੈ ਜੀ ਆਪਣਾ, ਪਚਵੰਜਾ ਕਿ ਸੱਠ ਆਪਣੇ ਵਾਲਾ?
ਨਾ ਪਚਵੰਜਾ ਜੀ।
ਪਚਵੰਜਾ।
ਹਾਂਜੀ।
ਤੀਹ ਪਚਵੰਜਾ। ਠੀਕ ਹੈ ਜੀ।
ਦਸ ਫੁੱਟਾ ਚਲਾਉਣੇ ਰੂਟਾਵੀਟਰ ਕਹਿੰਦੇ ਬਹੁਤ ਵਧੀਆ ਚੱਲਦਾ,
ਹਾਂਜੀ
ਠੀਕ ਹੈ ਜੀ ਗੱਲ।
ਹਾਂ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ।
ਚਲੋ
ਠੀਕ, ਓਕੇ ਵੀਰ।
ਠੀਕ ਹੈ ਜੀ, ਠੀਕ ਹੈ।
ਲੱਗੀ ਚਾਬੀ ਬਾਈ ਹੁਣ ਆ ਜਾਓ ਮਿੱਤਰ,
ਹੋਰ ਜੀ ਹੋਰ। ਲਓ ਜੀ ਬਾਈ, ਡਿਲੀਵਰੀ ਕਰਦੀ ਹੈ ਜੀ। ਆ ਠੀਕ ਹੈ ਜੀ, ਖੜ੍ਹ ਜਾਓ ਸਾਰੇ ਹੀ, ਖੜ੍ਹ ਜਾਓ ਜੀ।
ਆ ਜਾਓ, ਆ ਜਾਓ ਤੁਸੀਂ ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ ਵੀਰੇ। ਇੱਧਰ ਖੜ੍ਹ ਜਾਓ ਵੀਰੇ ਇੱਕ ਜਣਾ। ਲਓ ਜੀ, ਲਓ ਜੀ, ਬਸ ਠੀਕ ਹੈ ਜੀ।
ਆਪਣਾ ਆਪਣਾ ਫੋਨ ਤੇ ਦੇਖ।
ਲਿਆਓ।
ਥੋੜਾ ਕੰਮ ਬਹੁਤ ਵਧੀਆ ਚੱਲੇ। ਅਗਲੇ ਸਾਲ ਤੁਹਾਨੂੰ ਟਰੈਕਟਰ ਹੋਰ ਦੇ ਦੂ, ਸਾਰੇ ਕਿਰਪਾ ਕਰੇ, ਹੈ ਨਾ ਜੀ।
ਹਾਂ ਵੀ ਨੇ ਲਿਆ ਜੀ ਟਰੈਕਟਰ।
ਹਾਂ, ਵੀਰੇ ਕੋਲ ਚੱਲਿਆ ਆ ਬਾਈ ਉਹਨਾਂ ਦੇ ਵੀਰ ਮਿੱਤਰ ਨੇ ਵੀ, ਬਾਈ ਉਹਨੇ ਵੀ ਨਾਲ ਇਕੱਠੇ ਨੇ ਸਾਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ ਗੱਲ
ਜੁੱਟ ਵਧੀਆ ਹੈ, ਹੋਣਾ ਵੀ ਚਾਹੀਦਾ ਇਦਾਂ ਪਿੰਡ ਪਿੰਡ 'ਚ ਪਿਆਰ ਇਦਾਂ ਹੀ ਚਾਹੀਦਾ।
ਬਿਲਕੁਲ ਜੀ ਬਿਲਕੁਲ। ਤੇ ਅੱਜ ਫੁਲਕਾਰੀ ਲਾ ਕੇ ਦਿੱਤਾ ਭਾਈ ਟਰੈਕਟਰ। ਲੋ ਜੀ, ਅੱਗੇ ਅਸੀਂ ਲਾਉਂਦੇ ਨਹੀਂ, ਘੱਟ ਵੱਧ ਲਾਉਂਦੇ ਆ, ਪਰ ਅੱਜ ਲਾ ਕੇ ਦਿੱਤੀ ਹੈ ਜੀ।
ਨਾ ਅਸੀਂ ਕਿਸੇ ਦੇ ਦਬਦੇ ਆ, ਨਾ ਦਬਣਾ, ਨਾ ਸਾਨੂੰ ਪਤਾ ਹੈਗਾ ਦਬਾਉਣਾ ਤਾਂ ਅਸੀਂ ਦਬਣਾ ਹਟ ਗਏ।
ਆ ਦਬਣਾ ਕਾਤੇ ਬਾਈ ਯਾਰ। ਠੀਕ ਹੈ, ਠੀਕ ਹੈ ਜੀ। ਇਹ ਆਪਾਂ ਦਿੱਤਾ ਐਨ ਵੀ ਜੀ, ਤਿੰਨ ਸਿਲੰਡਰ ਵਾਲਾ। ਠੀਕ ਹੈ ਜੀ। ਤੇ ਪੈਦਾਨ ਵਗੈਰਾ ਇਹਨੂੰ ਵੀ ਆਉਂਦੇ ਆ। ਇਹ ਟਰੈਕਟਰ ਆਪਣਾ ਦੋ ਸਪੀਡਾਂ ਦੇ ਵਿੱਚ ਆਉਂਦਾ, ਚੌਦਾਂ ਨੌ ਅਠਾਈ ਦੇ ਟਾਇਰਾਂ ਵਿੱਚ। ਠੀਕ ਹੈ ਜੀ। ਮੁੱਢਲੇ ਟਾਇਰ ਸੱਤ ਪੰਜਾਹ ਦੇ ਆਉਂਦੇ ਆ, ਬਾਕੀ ਦਾ ਟਰੈਕਟਰ ਲਗਭਗ ਸੇਮ ਹੈ। ਤੀਹ ਅੜਤਾਲੀ ਤੇ ਐਨ ਵੀ ਲਗਭਗ ਦੋਨੋਂ ਸੇਮ ਹੀ ਕੈਟਾਗਰੀ ਦੇ ਵਿੱਚ ਟਰੈਕਟਰ ਆ ਜਾਂਦੇ ਆ। ਠੀਕ ਹੈ ਜੀ। ਬਾਕੀ ਦੀ ਜੋ ਵੀ ਹੈ ਬਾਈ ਗੱਲਬਾਤ ਆਪਾਂ ਨੇ ਬੌਸ। ਲੋ ਜੀ ਬਾਈ, ਤੋਰ ਦੀ ਬਾਈ ਇਹਨਾਂ ਨੂੰ। ਪੰਮਾ ਥੋੜ੍ਹਾ ਜਿਹਾ ਪਾਉਣ ਦਾ ਵੀ ਵਹਿਮ ਕਰ ਲੈਂਦਾ ਹੈ, ਕਹਿੰਦਾ ਪਾਉਣ ਤੇ ਪਹਿਲਾਂ ਪਹਿਲਾਂ ਭੇਜਣਾ ਹੁੰਦਾ। ਠੀਕ ਹੈ ਜੀ। ਤੇ ਚੱਲੇ ਜੀ ਆਪਣੇ ਇੱਕ ਹੋਰ ਤੀਹ ਪਚਵੰਜਾ ਐਨ ਵੀ ਜੀ। ਤੇ ਲੋ ਜੀ ਬਾਈ, ਮੰਡੀ ਵਿੱਚ ਲੱਗੀਆਂ ਹੋਈਆਂ ਪੂਰੀਆਂ ਰੌਣਕਾਂ। ਤੇ ਬਾਈ ਨੇ ਲੈ ਕੇ ਆਏ ਲੇਜ਼ਰ ਕਰਾ, ਅੱਜ ਲੇਜ਼ਰ ਕਰਾ ਦੇਣਾ ਬਾਈ ਇਹਨਾਂ ਨੇ। ਪੂਰਾ ਕੰਮ ਚੱਲ ਰਿਹਾ ਲਿਫਟਿੰਗ ਦਾ। ਤਕਰੀਬਨ ਕਣਕ ਦਾ ਬਾਈ ਸੱਤਰ ਪਰਸੈਂਟ ਕੰਮ ਨਿਬੜ ਗਿਆ, ਤੀਹ ਕੁ ਪਰਸੈਂਟ ਕੰਮ ਰਹਿ ਗਿਆ। ਵੱਧ ਤੇ ਵੱਧ ਤਿੰਨ ਚਾਰ ਦਿਨ ਦਾ ਕੰਮ ਹੋਰ ਆ, ਉਹਦੇ ਬਾਅਦ ਤਾਂ ਬਸ ਟਾਮੀ ਟੱਲੀ ਉਹ ਟਰਾਲੀ ਆਉਣੀ ਆ। ਤੇ ਬਾਈ ਨੇ ਲੇਜ਼ਰ ਕਰਾ ਲੈ ਕੇ ਆਏ, ਇਹਨਾਂ ਨੇ ਦੇਣਾ ਅੱਜ ਟੀ ਐਨ ਡੀ ਦਾ ਇਹ। ਆਹ ਦੇਖੋ ਜੀ, ਟੀ ਐਨ ਡੀ ਦਾ ਇਹਨੂੰ ਸਿਸਟਮ ਦਿੰਦੇ ਆ ਬਾਈ ਨਾਲ। ਇਹ ਅੱਜ ਲੇਟ ਹੋ ਗਏ ਦੇਖ ਲਓ। ਹੁਣ ਇਹਨਾਂ ਨੇ ਪਹਿਲਾਂ ਜਾ ਕੇ ਦੇ ਕੇ ਫਿੱਟ ਕਰਕੇ ਇਹ ਚਲਾ ਕੇ ਆਉਣਾ। ਗੱਡੀ ਮਗਰੇ ਪਾ ਕੇ ਲੈ ਆਏ ਬਾਈ ਇਹ। ਆਹ ਗੱਡੀ ਰੱਖੀ ਬਾਈ ਇਹਨਾਂ ਨੇ ਬਾਈ। ਸਾਰਾ ਕੰਮ ਜੋ ਵੀ ਇਹ 'ਚ ਰੋਟਾਵੇਟਰ ਵੀ ਰੱਖ ਲਿਆਉਂਦੇ ਆ, ਸਾਰਾ ਹੀ ਕੰਮ ਦਿੰਦੀ ਆ ਇਹ। ਤੇ ਕਣਕ ਬਾਈ ਦੂਜੇ ਵੀ ਲਾਗੀ ਭਰਤੀ ਹੋਣ, ਜਿਹੜੀ ਫਰੀ ਆਪਣੀ ਦੂਈ ਮਿਲਦੀ ਹੁੰਦੀ ਆ, ਉਹ ਵੀ ਅੱਜ ਅੱਜ ਹੋਈ ਆ ਭਰਤੀ। ਵੈਸੇ ਉਦਣ ਦੀ ਬੋਰੀਆਂ 'ਚ ਭਰਤੀ ਹੋ ਰਹੀ ਕਣਕ ਦੀ। ਬਾਕੀ ਚੱਲੀਏ ਆਪਾਂ ਵੀ ਘਰ ਨੂੰ ਜੀ। ਤੇ ਬਾਕੀ ਕਿਸੇ ਮੇਰੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਜਾਂ ਨਵਾਂ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ। ਨੰਬਰ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।